ਬਠਿੰਡਾ ਦੇ ਰਜਿੰਦਰਾ ਕਾਲਜ ਦੇ ਸਾਹਮਣੇ ਇਸ ਬੱਸ ਜਿਹਦੇ ਵਿੱਚ P R T C ਦੀ ਬੱਸ ਹੈ ਤੇ ਇੱਕ ਕਾਰ ਦੇ ਵਿੱਚ ਟੱਕਰ ਹੋਈ ਹੈ ਤੇ ਆਹ ਕਾਰ ਹੈ ਜਿਹਦੇ ਪਿੱਛੋਂ ਮਾਰੀ ਹੈ ਟੱਕਰ ਆ ਕੇ, ਪਤਾ ਨਹੀਂ ਮੂਹਰੋਂ ਵੱਜੀ ਹੈ। ਆਪਾਂ ਪਹਿਲਾਂ ਤਾਂ ਕਾਰ ਵਾਲਿਆਂ ਨਾਲ ਗੱਲਬਾਤ ਕਰਾਂਗੇ, ਫਿਰ ਆਪਾਂ ਕਰਾਂਗੇ ਬੱਸ ਵਾਲਿਆਂ ਨਾਲ ਗੱਲਬਾਤ। ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੂ ਗਲਤੀ ਕਿਹਦੀ ਸੀਗੀ। ਆਹ ਬਾਈ ਕਾਰ ਇਹਦੀ ਸੀਗੀ ਤੇ ਪਹਿਲਾਂ ਇਹ ਤੋਂ ਪੁੱਛਦੇ ਆ ਬਾਈ ਤੋਂ ਵੀ ਕੀ ਗੱਲ ਹੋਈ ਸੀ, ਕਿੱਥੋਂ ਆ ਰਹੀ ਸੀ, ਕਿੱਥੇ ਆ, ਕਿੰਨੀਆਂ ਸਵਾਰੀਆਂ ਵਿੱਚ ਸੀਆਂ, ਫਿਰ ਆਪਾਂ ਬੱਸ ਵਾਲੇ ਕਰਾਂਗੇ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਹੈ ਵਰਨਾ ਜੀ।
ਗੱਡੀ ਕਿਹੜੀ? ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਉੱਥੋਂ ਆਉਂਦੇ ਸੀਗੇ, ਸਾਈਡ ਤੇ ਸੀਗੀ ਗੱਡੀ, ਇਹ ਖੜੀ ਆ ਮੂਹਰੇ ਗੱਡੀਆਂ ਖੜੀ, ਜਾਮ ਲੱਗੇ, ਹਾਰਨ ਤੇ ਹਾਰਨ ਮਾਰੀ ਗਿਆ, ਅਸੀਂ ਸਾਈਡ ਤੇ ਤੋਰ ਲਈ ਤੇ ਉੱਚੀ ਚੜਾਉਂਦਾ ਤੁਰਿਆ ਜੀ ਬੱਸ। ਇਹ ਡੱਕਿਆ ਹੋਇਆ ਨਸ਼ੇ ਦਾ ਜੀ ਇਹ ਸ਼ਰੇਆਮ।
ਕਿੰਨੇ ਆਣੇ ਸੀ ਗੱਡੀ 'ਚ?
ਇਹ ਪੰਜ ਜਾਣੇ ਸੀਗੇ ਜੀ।
ਬੱਸ ਕਿਹੜੀ ਆਈ?
ਆਦਰ ਜੀ ਬੱਸ ਆ ਸੀਗੀ ਜੀ, ਪੀਆਰਟੀਸੀ, ਪੀਆਰਟੀਸੀ ਜੀ, ਸਰਕਾਰੀ ਬੱਸ ਹੈ ਜੀ।
ਨਹੀਂ, ਬੱਸ ਕਿਹੜੀ ਕਿਹੜੀ ਆ?
ਸੱਟ ਤੋਂ ਬਚਤ ਰਹਿ ਗਈ ਜੀ।
ਜਮੇ ਬੱਚਾ ਦਾ ਟਾਕੀ ਦੇ ਨਾਲ ਸੀਗਾ ਜੀ।
ਬੱਚੇ ਸੀਗੇ ਜੀ ਨਾਲ, ਜਮਾ ਟਾਕੀ ਦੇ ਨਾਲ ਜੀ।
ਇੰਨੀ ਵਾਰ ਤੱਕ ਗੱਡੀ ਸਾਡੀ ਖਿੱਚ ਕੇ ਲੈ ਗਿਆ।
ਇਹ ਡੱਕੇ ਨਸ਼ੇ ਦੇ, ਨਸ਼ਾ ਡੱਕਿਆ ਜੀ, ਕੈਪਸੂਲ ਖਾਦੇ ਨੇ ਇਹਦੇ, ਸ਼ਰੇਆਮ ਪਤਾ ਲੱਗੀ ਜਾਂਦਾ ਜੀ।
ਨਾ ਨਸ਼ੇ ਦਾ ਡੱਕਿਆ ਜੀ।
ਆ ਜਿੰਨੇ ਬੰਦੇ ਖੜੇ, ਕਿਸ ਤੋਂ ਮਰਜ਼ੀ ਪੁੱਛੋ, ਜਮਾ ਡੱਕਿਆ ਜੀ ਇਹ।
ਇੰਨੀ ਵਾਰ ਖਿੱਚ ਕੇ ਲੈ ਗਿਆ, ਛੋਟਾ ਜਿਹਾ ਨਾਲ ਬੱਚਾ ਬੈਠਾ ਸਾਡੀ ਗੱਡੀ
ਨਸ਼ਾ ਚਾਹੀਏ ਹੋਣਾ ਚਾਹੀਦਾ, ਮੁਲਾਜ਼ਾ ਹੋਣਾ ਚਾਹੀਦਾ ਜੀ ਇਹਦਾ।
ਤੇ ਨਾਲ ਇਹ ਗੱਡੀ ਦੇ ਵਿੱਚ ਬੀਬੀ ਜੀ ਵੀ ਸੀਗੇ, ਇਹਨਾਂ ਤੋਂ ਪੁੱਛਦੇ ਆ ਕੀ ਕਾਰਨ ਬਣਿਆ।
ਗੱਡੀ 'ਚ ਅਸੀਂ ਸੀਗਾ ਜੀ, ਦੋ ਮੇਰੀਆਂ ਬੇਟੀਆਂ ਸੀ, ਦੋ ਮੇਰੇ ਜਮਾਈ ਸੀਗੇ। ਇੰਨੀ ਵਾਰ ਤੱਕ ਸਾਨੂੰ ਖਿੱਚ ਕੇ ਲੈ ਗਿਆ ਜੀ, ਨਸ਼ੇ ਦਾ ਫੁੱਲ ਡੱਕਿਆ ਹੋਇਆ ਹੈਗਾ, ਨਾਲ ਛੋਟਾ ਜਿਹਾ ਬੱਚਾ ਬੈਠਾ ਮੇਰੀ ਦੋਤੀ ਜੀ।
ਕਿਹੜੀ ਬੱਸ ਹੈ?
ਬਸ ਆ ਵੀ ਐਫ ਸੀ ਗਿਆਰਾਂ ਉਨਾਨਵੇਂ ਪਚਵੰਜਾ ਨੰਬਰ ਆ ਜੀ।
ਸਰਕਾਰੀ ਆ?
ਸਰਕਾਰੀ ਹੈ ਜੀ। ਕੋਈ ਇੰਨਾ ਜਾਮ ਤੇ ਮੂਹਰੇ ਤੂੰ ਉੱਤੋਂ ਟਪਾ ਕੇ ਲੈ ਜਾਏਗਾ ਜੀ, ਸਾਡੀ ਗੱਡੀ ਪੰਜ ਫੁੱਟ ਤੱਕ ਖਿੱਚ ਘੜੀਸ ਕੇ ਲਈ ਆਇਆ।
ਕੀ ਲੱਗਦਾ ਕਿਉਂ ਉਹਨੇ ਇਸ ਤਰ੍ਹਾਂ ਕੀਤੀ?
ਕੀ ਪਰ ਨਸ਼ੇੜੀ ਹੈ ਜੀ, ਨਸ਼ੇ ਦਾ ਡੱਕਿਆ ਹੋਇਆ ਹੈਗਾ।
ਮੌਕੇ ਤੇ ਹੈਗਾ, ਭੱਜ ਗਿਆ?
ਮੈਂ ਮੌਕੇ ਦੇ ਵਿੱਚ ਬੈਠਾ ਡਰਦਾ, ਲੋਕ ਲਾਈ ਜੀ ਵੀ ਮੈਨੂੰ ਕੁੱਟਣਗੇ ਹੁਣ। ਕੱਲਾ ਕਨੈਕਟਰ ਉੱਤਰ ਕੇ ਬਾਹਰ ਸਾਡੇ ਨਾਲ ਗੱਲ ਕਰ ਰਿਹਾ ਵੀ ਖਰਚਾ ਲੈ ਲਓ। ਖਰਚਾ ਅਸੀਂ ਕੀ ਕਰਨਾ ਜੀ, ਸਾਡੀ ਪੰਜ ਜਣਿਆਂ ਦੀ ਮੌਤ ਹੋ ਜਾਂਦੀ ਵਿੱਚ ਜੀ।
ਜਵਾਕ ਵੀ ਸੀ ਵਿੱਚ?
ਹਾਂ, ਵਿੱਚ ਤਿੰਨ ਸਾਲ ਦੀ ਦੋਤੀ ਹੈ ਜੀ ਮੇਰੀ ਨਾਲ, ਦੋ ਮੇਰੀਆਂ ਬੇਟੀਆਂ, ਦੋ ਮੇਰੇ ਜਮਾਈ ਨੇ ਜੀ ਨਾਲ। ਦਵਾਈ ਲੈਣ ਅਸੀਂ ਹਸਪਤਾਲ ਆਏ ਹਾਂ ਜੀ। ਠੀਕ ਹੈ ਜੀ।
ਇਸ ਮਹਿਲਾ ਦੇ ਦੋ ਬੇਟੀਆਂ ਤੇ ਦੋ ਜਵਾਈ ਗੱਡੀ ਦੇ ਵਿੱਚ ਸੀ ਤੇ ਇੱਕ ਆਪ ਸੀ ਤੇ ਇੱਕ ਛੋਟਾ ਬੱਚਾ ਸੀਗਾ। ਇਸ ਬੱਸ ਨਾਲ ਐਕਸੀਡੈਂਟ ਹੋਇਆ। ਫਿਲਮਾਂ ਵੀ ਲੱਗੀਆਂ ਮੂਹਰੇ ਸ਼ੀਸ਼ੇ ਦੇ ਉੱਤੇ, ਕਾਲੀਆਂ ਫਿਲਮਾਂ ਲੱਗੀਆਂ ਜਿਹੜੀਆਂ ਕਿ ਕਾਨੂੰਨੀ ਤੌਰ ਤੇ ਅਲਾਊਡ ਨਹੀਂ ਹੈਗੀਆਂ। ਤੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਗੱਡੀ ਦੇ ਵਿੱਚ ਚਿੱਬ ਪਿਆ ਤੇ ਹਾਦਸਾ ਟਲ ਗਿਆ। ਇਸ P R T C Bathinda ਅ, ਡਿਪੂ ਦੇ ਵਿੱਚ ਕੰਮ ਕਰਦਾ ਮੁੰਡਾ, ਗੱਲਬਾਤ ਕਰਦੇ ਆ। ਉਹ ਕਹਿੰਦੇ ਵੀ ਨਸ਼ੇ ਦਾ ਮੈਡੀਕਲ ਕਰਾਉਣਾ ਚਾਹੀਦਾ ਹੈ। ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਉਹਨਾਂ ਦਾ ਇਲਜ਼ਾਮ ਹੈ। ਆਹ ਮੁੰਡਾ ਗਾ ਜਿਹੜਾ ਡਰਾਈਵ ਕਰ ਰਿਹਾ ਸੀ ਬੱਸ, ਕੰਨ ਤੇ ਫੋਨ ਲਾਇਆ, ਆਪਾਂ ਗੱਲਬਾਤ ਕਰਦੇ ਹਾਂ ਇਹ ਮੁੰਡੇ ਨਾਲ, ਇਹ ਕੀ ਕਾਰਨ ਬਣਿਆ, ਕਿਸ ਤਰ੍ਹਾਂ ਟੱਕਰ ਹੋ ਗਈ, ਪਿੱਛੋਂ ਆ ਕੇ ਕਿਵੇਂ ਮਾਰਤੀ। ਆਪਾਂ ਪੁੱਛਦੇ ਹਾਂ ਬਾਈ ਤੋਂ ਵੀ ਕੋਈ ਨਸ਼ਾ ਵਾਕਈ ਕੀਤਾ ਹੋਇਆ ਸੀਗਾ, ਕੀ ਗੱਲਬਾਤ ਹੈ।
ਕੀ ਨਾਮ? ਕੀ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਅਹ ਕਿੱਥੇ ਡਰਾਈਵਿੰਗ ਕਰਦਾ?
ਮੈਂ ਇੱਥੇ ਬਠਿੰਡਾ ਡਿਪੂ 'ਚ ਕਰਦਾ ਜੀ।
ਕਿਹੜੀ ਬੱਸ ਹੈ?
P R T C ਹੈ ਜੀ, ਕਿਲੋਮੀਟਰ।
ਕਿਹੜੀ ਗੱਡੀ 'ਚ ਵੱਜੀ ਆ? ਉਹਨਾਂ ਨੇ ਕਿਹਾ, ਕਹਿੰਦੇ ਨਸ਼ਾ ਕੀਤਾ ਹੋਇਆ, ਉਹਨੇ ਗੱਡੀ 'ਚ ਮਾਰੀ ਹੈ।
ਮੈਡੀਕਲ ਕਰਾ ਲੈਣ ਜੀ।
ਮੈਡੀਕਲ ਨਹੀਂ, ਵੱਜੀ ਕਿਵੇਂ ਵੱਜੀ ਕਾਰ?
ਮੈਂ ਇੱਧਰ ਗੱਡੀ ਖਰਾਬ ਹੋਈ ਖੜੀ ਹੈ ਜੀ ਡਰਾਈਵਰ ਸਾਈਡ, ਮੈਂ ਗੱਡੀ ਇੱਧਰ ਤੋਰੀ ਆਉਣਾ, ਥੱਲੋਂ ਦੀ ਲਿਆ ਕੇ ਗੱਡੀ ਫਸਾ ਲਈ ਹੈ। ਹੁਣ ਕਨੈਕਟਰ ਸਾਈਡ ਨਹੀਂ ਦਿੰਦਾ ਜੀ।
ਬਰਾਬਰ ਸੀ ਗੱਡੀ, ਉਹਨਾਂ ਨੇ ਹੈਗਾ।
ਪਿੱਛੋਂ ਆ ਕੇ ਮਾਰੀ ਆ ਕਹਿੰਦਾ।
ਜੇ ਥੱਲੋਂ ਜੇ ਥੱਲੋਂ ਦੀ ਫਸਾਵਾਂਗੇ ਤਾਂ
ਚੁੱਪ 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 ਚੁੱਪ।
ਇੱਧਰ ਸਾਈਡ ਤੇ ਲਿਆ ਕੇ ਫਸਾਈ ਹੈ ਜੀ।
ਇੱਕ ਕਾਲੀ ਫਿਲਮ ਲਾਈ ਹੋਈ ਹੈ, ਇਹ ਤਾਂ ਅਲਾਊਡ ਹੀ ਨਹੀਂ ਹੈ।
ਸਰ, ਕਾਲੀ ਫਿਲਮ ਤਾਂ ਲਾਤੀ ਜੀ।
ਨਹੀਂ, ਹਜੇ ਵੀ ਲੱਗੀ ਆ।
ਲੱਗੀ ਹਜੇ ਵੀ।
ਉਹ ਲਾਹੀ ਹੈ ਜੀ ਦੇਖ ਕੇ।
ਤੇ ਹੁਣ ਗੱਡੀਆਂ ਦਾ ਕਨੈਕਟਰ ਸਾਈਡ ਲਿਆ ਕੇ ਪ-
ਮੈਂ ਤੈਨੂੰ ਪੁੱਛਿਆ ਵੀ ਕਾਲੀ ਫਿਲਮ ਅਲਾਊਡ ਨਹੀਂ ਹੈ, ਤੂੰ ਕਿਉਂ ਲਾਈ ਹੈ? ਕਾਲੀ ਫਿਲਮ
ਸ਼ੀਸ਼ੇ ਦੇ ਨਾਲ।
ਕਾਲੀ ਫਿਲਮ ਉਹ ਮੂਹਰੋਂ ਧੁੱਪ ਪੈਂਦੀ ਹੈ ਜੀ, ਨਹੀਂ ਪਤਾ ਲੱਗਦਾ।
ਨਹੀਂ, ਫਿਰ ਗਵਰਨਮੈਂਟ ਨੇ ਤਾਂ ਅਲਾਊਡ ਨਹੀਂ ਹੈ, ਉਹ ਸਰਕਾਰ ਕਹਿੰਦੀ ਨਹੀਂ ਲਾਉਣੀ।
ਹੁਣ
ਬੰਦੇ ਮਾਰ ਦੋ ਇਹਨਾਂ ਨੂੰ, ਧੁੱਪ ਦਾ ਕੱਲਾ ਜੀ।
ਕੀ ਬੱਸ ਨੰਬਰ ਕਿਹੜਾ ਤੁਹਾਡਾ?
ਪੀ ਬੀ ਗਿਆਰਾਂ ਸੀ ਐਫ ਉਨਾਨਵੇਂ ਪਚਵੰਜਾ ਜੀ।
ਤਾਂ ਕਾਰ ਵਾਲੇ ਜਿਹੜੇ ਹੈਗੇ ਆ, ਉਹ ਕਹਿੰਦੇ ਆ ਕਿ ਮੁੰਡੇ ਦਾ ਨਸ਼ਾ ਕੀਤਾ ਹੋਇਆ, ਇਸ ਕਰਕੇ ਇਹ ਜਿਹੜਾ ਐਕਸੀਡੈਂਟ ਹੋਇਆ। ਪਰ ਮੁੰਡਾ ਜਿਹੜਾ ਡਰਾਈਵਰ ਸੀ, ਉਹ ਕਹਿੰਦਾ ਮੇਰਾ ਮੈਡੀਕਲ ਕਰਾ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਜੇ ਨਸ਼ਾ ਕੀਤਾ ਹੋਇਆ ਤਾਂ ਮੈਡੀਕਲ 'ਚ ਆ ਜਾਊਗਾ। ਤਾਂ ਬਠਿੰਡਾ ਡਿਪੂ 'ਚ ਕੰਮ ਕਰਦਾ ਇਹ ਬੱਸ ਜਿਹੜੀ ਪੀ ਆਰ ਟੀ ਸੀ ਦੀ, ਇਹਦਾ ਨੰਬਰ ਵੀ ਨੀਚੇ ਲਿਖਿਆ ਪੀ ਬੀ ਗਿਆਰਾਂ ਸੀ ਐਫ ਉਨਾਨਵੇਂ ਪਚਵੰਜਾ। ਤੇ ਬਸ ਜਾਂਚ ਤੋਂ ਬਾਅਦ ਪਤਾ ਲੱਗੂ ਵੀ ਅਣਗਹਿਲੀ ਕਿਹਦੀ ਸੀਗੀ ਥੋੜ੍ਹੀ, ਕਿਉਂਕਿ ਅਣਗਹਿਲੀ ਨਾਲ ਐਕਸੀਡੈਂਟ ਹੁੰਦਾ ਕੋਈ ਵੀ ਹੈ। ਅ, ਕਾਲੀਆਂ ਫਿਲਮਾਂ ਜ਼ਰੂਰ ਹੈ, ਇਹ ਕਾਨੂੰਨੀ ਤੌਰ 'ਤੇ ਅਲਾਉਡ ਨਹੀਂ, ਜਿਹੜੇ ਕਿ ਬੱਸ 'ਚ ਲੱਗੀਆਂ ਹੋਈਆਂ ਮੂਹਰੇ ਸ਼ੀਸ਼ੇ 'ਤੇ। ਤਾਂ ਪਰਿਵਾਰ ਕਹਿੰਦਾ ਕਾਰ ਵਾਲਾ ਵੀ ਅ, ਨਸ਼ਾ ਕੀਤਾ ਹੋਇਆ ਡਰਾਈਵਰ ਦਾ, ਇਸ ਕਰਕੇ ਐਕਸੀਡੈਂਟ ਹੋਇਆ। ਪਰ ਡਰਾਈਵਰ ਜਿਹੜਾ ਹੈਗਾ ਬੱਸ ਵਾਲਾ ਕਹਿੰਦਾ ਮੇਰਾ ਮੈਡੀਕਲ ਕਰਾ ਲਓ। ਤੇ ਗਲਤੀ ਕਿਹਦੀ ਆ ਹੁਣ? ਇੱਕ ਦੀ ਗਲਤੀ ਤਾਂ ਹੋਣੀ ਹੈ, ਜਾਂ ਕਾਰ ਵਾਲੇ ਦੀ ਜਾਂ ਇਹਨਾਂ ਦੀ ਗਲਤੀ ਹੋਣੀ ਹੈ, ਇਹ ਹੁਣ ਜਾਂਚ ਤੋਂ ਬਾਅਦ ਪਤਾ ਲੱਗੂਗਾ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।